ਕੌਡੀ, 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 ਕੌਡੀ।
ਫੈਂਸ ਦੇ ਪਿਆਰ ਸਦਕਾ ਅੱਜ ਨਿਊਜ਼ੀਲੈਂਡ ਦੇ ਗਰਾਊਂਡਾਂ 'ਚ ਪੁੱਜਿਆ ਹੋਇਆ ਹੈ। ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ, ਤਕੜਾ ਪ੍ਰਦਰਸ਼ਨ। ਸ਼ੀਲੂ, ਸ਼ੀਲੂ ਬਲਹਾਰਾ, ਸ਼ੀਲੂ ਆ ਵੀ ਇਧਰਲੇ ਪਾਸੇ। ਇੱਕੋ ਕੁਐਸਚਨ ਹੈ ਵੀ ਪੰਜਾਬੀ ਫਿਲਮਾਂ ਦਾ ਤੂੰ ਵੀ ਬਹੁਤ ਸਾਰੀਆਂ ਦੇਖੀਆਂ ਹੋਣਗੀਆਂ। ਸ਼ੀਲੂ, ਇਹ ਦੱਸਣਾ ਵੀ ਤੇਰਾ ਕੋਈ ਹੀਰੋ ਜੇ ਪਸੰਦੀਦਾ ਹੈ ਪੰਜਾਬੀ ਫਿਲਮਾਂ ਦਾ, ਕਿਉਂ ਹਰਿਆਣੇ ਦੇ ਵਿੱਚ ਵੀ ਪੰਜਾਬੀ ਜਿਹੜੀ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਬੋਲੀ ਜਾਂਦੀ ਹੈ, ਸਾਰੇ ਸਮਝਦੇ ਨੇ। ਜੇ ਪੰਜਾਬੀ ਫਿਲਮ ਦੇਖੀ ਹੋਵੇ, ਕੋਈ ਹੀਰੋ ਤੈਨੂੰ ਵਧੀਆ ਲੱਗਦਾ, ਉਹਦਾ ਨਾਂ ਲੈ ਦੇ ਅੱਜ ਨਿਊਜ਼ੀਲੈਂਡ ਦੇ ਵਿੱਚ।
ਗੁੱਗੂ ਗਿੱਲ।
ਹਾਂ, ਕਹਿੰਦਾ ਮੈਨੂੰ ਵੀ ਗੁੱਗੂ ਗਿੱਲ ਹੀ ਪਸੰਦ ਹੈ, ਇਹਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਸ਼ਾਰਟ ਦੇ ਵਿੱਚ ਹੀ ਬੋਲਦਾ ਹੈ, ਕਹਿੰਦਾ ਮੈਨੂੰ ਗੁੱਗੂ ਗਿੱਲ ਪਸੰਦ ਹੈ, ਗੁੱਗੂ ਗਿੱਲ ਦੀ ਦਿੱਖ ਜਿਹੜੀ ਹੈ ਉਹ ਬੜੀ ਪਿਆਰੀ ਲੱਗਦੀ ਹੈ। ਇਹ ਥੋੜਾ Amba sur singh ਵਾਲਾ ਕਪੂਰਥਲੇ 1 ਨਵੰਬਰ ਨੂੰ ਕਬੱਡੀ ਕੱਪ ਹੋਇਆ। ਮੈਂ ਇਹਨੂੰ ਪੁੱਛਿਆ, ਪਹਿਲਾਂ ਤਾਂ ਸ਼ੀਲੂ ਨੂੰ ਪੁੱਛਿਆ, ਸ਼ੀਲੂ ਕਹਿੰਦਾ ਮੈਂ ਤਾਂ ਗਾਣੇ ਭਾਜੀ ਕਰਨ ਔਜਲੇ ਦੇ ਸੁਣਦਾ। ਜਦੋਂ ਅੰਬੇ ਨੂੰ ਪੁੱਛਿਆ, ਇਹ ਕਹਿੰਦਾ ਮੈਂ ਤਾਂ ਹਰਫ ਚੀਮੇ ਦੇ ਗਾਣੇ ਸੁਣਦਾ। ਅੱਜ ਅੰਬਿਆ ਨਿਊਜ਼ੀਲੈਂਡ ਦੇ ਵਿੱਚ ਇੱਕ ਚੀਜ਼ ਦੱਸ ਵੀ ਤੈਨੂੰ ਕੋਈ ਪੰਜਾਬੀ ਫਿਲਮ ਜੇ ਵਧੀਆ ਲੱਗੀ ਹੋਵੇ, ਕਿਉਂ ਇੱਧਰ ਸੱਭਿਆਚਾਰ ਵੀ, ਇੱਧਰ ਕਬੱਡੀ ਵੀ ਹੈ, ਆਪਾਂ ਦੱਸ ਦਈਏ ਦਰਸ਼ਕਾਂ ਨੂੰ ਵੀ ਕਿਹੜੀ ਪੰਜਾਬੀ ਫਿਲਮ ਤੂੰ ਦੇਖੀ ਤੇ ਤੇਰੇ ਦਿਲ ਨੂੰ ਵਧੀਆ ਲੱਗੀ?
ਭਾਜੀ, ਹਸ਼ਰ, ਹਸ਼ਰ, ਹਸ਼ਰ ਫਿਲਮ।
ਹਸ਼ਰ ਫਿਲਮ ਕਹਿੰਦਾ ਵਧੀਆ ਲੱਗੀ ਬੱਬੂ ਮਾਨ ਦੀ। ਇਹਦੇ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ, ਜ਼ੋਰਦਾਰ ਤਾੜੀਆਂ ਮਾਰ ਦਿਓ। ਇਹ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।